ਮੇਰੇ ਤੇਰੀ ਸੋਚ ਤੇ ਬਰਾ ਤੇ ਆਂ ਬੈਠੋ ਕੇ ਉਸ ਪ੍ਰੋਜੈਸ਼ਨ ਮਰਦਾਬਾਦ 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 ਉਸ ਬਿਆਲੇ ਦੀ ਟਲੀ ਪਾਸਾ ਮੇਰੇ ਨਾਮ ਦਾ ਸੀ ਕੀ ਹੈ ਮੇਰਾ ਨਾਮ ਨੀਰੂ ਕੋਰ ਜਿਹੜੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੇ ਮੌਤ ਹੋਈ ਹੈ ਤੁਹਾਡੇ ਪਤੀ ਹੈ ਜੀ ਕੀ ਨਾਮ ਹਾਂਜੀ ਭਰਮਜੀਤ ਸਿੰਘ ਆ ਕੀ ਮਾਮਲਾ ਕੀ ਹੈ ਜੀ ਸਾਰਾ ਇਹ ਕੁਛ ਨਹੀਂ ਉਹ ਮੈਂ ਬਿਆ ਤੇ ਗਈ ਸੀ ਕਿ ਮੈਂ ਉਹਨਾਂ ਦੇ ਸਾਹਮਣੇ ਬੈਠੀ ਸੀਗੀ ਇੱਕਦਮ ਡੈਗਦੇ ਆ ਤੇ ਇਹ ਸਾਹ ਦਿੰਦੇ ਆ ਕੁਛ ਉਹਨਾਂ ਨੂੰ ਜਿੱਦਾਂ ਪੇਲੇ ਉਹ ਵੀ ਥੋੜੀ ਪ੍ਰੋਬਲਮ ਸੀਗੀ ਤੇ ਡਿੱਗਦੇ ਸਾਰੇ ਉਹਨਾਂ ਦੀ ਮੌਤ ਹੋ ਗਈ ਆ ਹਾਂਜੀ ਬਾਕੀ ਮੈਨੂੰ ਵੀਡੀਓ ਬਾਰੇ ਕੁਛ ਨਹੀਂ ਪਤਾ ਪ੍ਰੋਗਰਾਮ ਦੇ ਸਮੇਂ ਜਿਹੜਾ ਦੋ ਦਿਨੋਂ ਫਾਇਰ ਹੋਇਆ ਉਥੇ ਹਾਂਜੀ ਤੁਹਾਡੇ ਪਿੰਡ ਦਾ ਜਿਹੜਾ ਦੂਸਰਾ ਪਾਸਾ ਐਸਸੀ ਭਾਈਜਾਦਾ ਆ ਉਹਨਾਂ ਨੇ ਅੱਜ ਧਰਨਾ ਵੀ ਲਗਾਇਆ ਰੋਸ਼ ਮਹਾਰਾਜ ਜੀ ਵੀ ਕਹਿੰਦੇ ਅਸੀਂ ਕੱਢਣਾ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਆ ਕਿ ਜਿਹੜੇ ਬੰਦੇ ਨੇ ਗੋਲੀ ਚਲਾਈ ਜਿਹੜਾ ਪਹਿਲਾ ਫਾਇਰ ਹੋਇਆ ਉਹ ਤੁਹਾਡੇ ਹਸਬੰਦ ਦੇ ਲੱਗਾ ਇਹਦੇ ਵਿੱਚ ਕਿੰਨੀ ਕਿ ਸੱਚਾਈ ਆ ਜੀ ਮੈ ਮੈਨੂੰ ਫਾਇਰ ਕੋਈ ਆਵਾਜ਼ ਨਹੀਂ ਆਈ ਬਸ ਮੈਂ ਡਿੱਗਦੇ ਦੇਖੇ ਆ ਨੀ ਲ ਬੋਡੀ ਵੀ ਚੈੱਕ ਕੀਤੀ ਜਵਾਡੇ ਹੀ ਪਿੰਡ ਦੇ ਜਿਹੜੇ ਬੰਦੇ ਨੇ ਬਾਹਰਲੇ ਮੁਲਕਾਂ 'ਚ ਬੈਠੇ ਨੇ ਉਹ ਵੀਡੀਓ ਵਾਇਰਲ ਕਰ ਕਰਕੇ ਬਾਰ ਬਾਰ ਇਨਸਾਫ ਮੰਗਣ ਦੀ ਗੱਲ ਕਰਦੇ ਮੈਨੂੰ ਭਾਜੀ ਇਸ ਬਾਰੇ ਕੁਝ ਨਹੀਂ ਪਤਾ ਭਾਜੀ ਮਤਲਬ ਜਦੋਂ ਇੱਥੇ ਉਹਨਾਂ ਨੂੰ ਤੁਸੀਂ ਦੱਸ ਰਹੇ ਹੋ ਵੀ ਹਾਰਟ ਅਟੈਕ ਹੋਇਆ ਤੇ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਏ ਉਹਨਾਂ ਗਾਂਧੀ ਹਸਪੀਟਲ ਉਹਨਾਂ ਨੇ ਵੀ ਇਹ ਕਿਹਾ ਅਟੈਕ ਹੀ ਹੋਇਆ ਉਹਨਾਂ ਨੂੰ ਸਾਈਲੈਂਟ ਇਹਨਾਂ ਇੱਕ ਵੀਡੀਓ ਆ ਰਹੀ ਹੈ ਉਹਦੇ ਵਿੱਚ ਭੰਗੜਾ ਪਾਦੇ ਵੇ ਚੰਗੇ ਕੋਲੇ ਦੇਖਦੇ ਨੂੰ ਲੱਗਦੇ ਨਹੀਂ ਤੋਂ ਪ੍ਰੋਬਲਮ ਹੈ ਭੰਗੜਾ ਪਾਦੇ ਆ ਦੀ ਕੋਈ ਤਰੀਕ ਪ੍ਰੋਬਲਮ ਦੇਖਦੀ ਨਹੀਂ ਤੇ ਤੁਸੀਂ ਵੀਡੀਓ ਦੇਖੀ ਹੈ ਨਾ ਫਾਇਰ ਫਾਇਰ ਹੁੰਦੇ ਦੀ ਵੀਡੀਓ ਹਾਂਜੀ ਮੈਂ ਕੱਲ ਦੇਖੀ ਆ ਸ਼ਾਮੀ 5 ਵਜੇ ਹਾਂਜੀ ਜਦੋਂ ਪਹਿਲਾ ਫਾਇਰ ਹੁੰਦਾ ਦੇਖਦੇ ਮੈਂ ਤੁਸੀਂ ਕਿੱਥੇ ਨੂੰ ਫਾਇਰ ਚੱਲਦਾ ਪਿਆ ਆ ਪਹਿਲਾ ਵਾਇਰ ਜਦੋਂ ਪਹਿਲਾ ਫਾਇਰ ਚੱਲਿਆ ਕਹਿੰਦੇ ਮਾਰਿਆ ਵੀਡੀਓ ਦੇ ਵਿੱਚ ਨਜ਼ਰ ਭੰੰਜਿਆ ਦੇ ਆ ਵੀ ਪਹਿਲਾ ਫਾਇਰ ਉਹਨਾਂ ਦੀ ਛਾਤੀ ਤੇ ਲੱਗਾ ਤੇ ਜਦੋਂ ਡਿੱਗਦੇ ਡਿੱਗਦੇ ਉਹਨਾਂ ਨੇ ਇਸ਼ਾਰਾ ਕਰਕੇ ਵੀ ਨਾਲ ਦੇ ਬੰਦੇ ਨੂੰ ਕਿਹਾ ਵੀ ਇਹਨੇ ਗੋਲੀ ਮਾਰੀ ਬੰਦੂ ਪਾਜੀ ਇਸ ਬਾਰੇ ਮੈਨੂੰ ਨਹੀਂ ਪਤਾ ਨਹੀਂ ਪਤਾ ਪਾਜੀ ਥੋੜਾ ਪ੍ਰਵਾਹ ਕਿ ਕੋਈ ਕਹਿੰਦੇ ਤੁਹਾਡੇ ਉਪਾਤੀ ਸਮਾਜ ਸੇਵਕ ਸੀਗੇ ਇੱਕ ਜਿਹਨੇ ਕਾਫੀ ਬਹੁਤ ਕਮਜ਼ੋਰਾਂ ਦੇ ਹੈਲਪ ਕੀਤੀ ਉਹਨਾਂ ਨੇ ਉਸ ਲਈ ਉਹ ਇਨਸਾਫ ਦੀ ਮੰਗ ਕਰ ਰਹੇ ਆ ਸਾਰੇ ਕਿ ਉਹਨਾਂ ਨੂੰ ਇਨਸਾਫ ਮਿਲ ਜਾਈਦਾ ਜੋ ਵੀ ਹੈ ਕਹ ਜੀ ਉੱਥੇ ਵੀ ਜਰ ਲੱਗ ਗਿਆ ਇਹਨਾਂ ਨੇ ਇਹੀ ਗੱਲ ਕਹੀ ਹੂੰ ਕਿਉਂਕਿ ਉਹ ਪਿੰਡ ਕਹਿੰਦੇ ਕਿ ਨਹੀਂ ਮੈਂ ਨਾਲ ਲੈ ਕੇ ਗਿਆ ਇੰਨੇ ਵੀ ਇਸ਼ਾਰੇ ਦੇ ਕਰਾਉਂਦੇ ਨੇ ਉਹ ਅਟੈਕ ਹੋ ਗਿਆ ਜਦੋਂ ਉਹ ਵੀ ਆ ਬਿਨਾ ਕਿਸੇ ਨਹੀਂ ਹਾਂਜੀ ਅਟੈਕ ਹੋ ਗਿਆ ਜਦੋਂ ਤੇ ਮੈਂ ਨਾਲ ਸੀ ਨਾਲ ਜੋ ਨਾ ਮੈਂ ਤਾਂ ਸੁਰਤ ਨਹੀਂ ਸਿੱਖਦਾ ਤੇ ਜਿਵੇਂ ਤੁਸੀਂ ਫਾਰਟ ਲਾਈਨ ਜਿਹੜੇ ਕਹਿ ਰਹੇ ਹੋ ਤੇ ਜਿਹੜਾ ਆਪਣਾ ਪਿੰਡ ਦਾ ਹੀ ਜਿਹੜਾ ਕਾਫੀ ਵੱਡਾ ਦਾਇਰਾ ਜਿਹਨਾਂ ਨੇ ਧਰਨਾ ਲਗਾਇਆ ਸੀ 2-250 ਕੁੜੀਆਂ ਬੰਦੇ ਅੱਜ ਇਕੱਠੇ ਹੋਏ ਸੀ ਉਹ ਵਾਰ-ਵਾਰ ਇਹ ਕਿਉਂ ਗੱਲ ਕਹਿ ਰਹੇ ਆ ਵੀ ਉਹਨਾਂ ਨੂੰ ਗੋਲੀ ਮਾਰੀ ਗਈ ਭਾਜੀ ਮੈਂ ਵੀ ਵੀਡੀਓ ਚ ਦੇਖਿਆ ਪਤਾ ਨਹੀਂ ਭਾਜੀ ਇਸ ਬਾਰੇ ਮੈਂ ਕੁਝ ਨਹੀਂ ਕਹਿ ਸਕਦੀ ਨਾਲੇ ਦੁਆਲੇ ਨਾਲ ਦੇ ਪਿੰਡਾਂ ਦੇ ਸਰਪੰਚ ਵੀ ਉੱਥੇ ਪਹੁੰਚੇ ਨੇ ਉਹ ਵੀ ਕਾਰਵਾਈ ਦੀ ਮੰਗ ਕਰ ਰਹੇ ਨੇ। ਤਰੇਤਾ ਪਿੰਡ ਦੇ ਸਰਪੰਚ ਪਹੁੰਚੇ ਹੋਏ ਸੀਗੇ ਹੋਰ ਉਹ ਤੇ ਤਿਆਰੀਆਂ ਕਰ ਰਹੇ ਸੀ ਵੀ ਇੱਕ ਦੂਜੇ ਨੂੰ ਫੋਨ-ਕੋਲ ਤੇ ਇਕੱਠੇ ਹੋ ਰਿਹਾ ਜਿਹਾ ਵੀ ਜਿਹੜੇ ਬਿੱਟੂ ਭਾਜੀ ਸੀਗੇ ਆਪਣੇ ਪਰਮਜੀਤ ਭਾਜੀ ਸੀਗੇ ਵੀ ਬਹੁਤ ਇੱਕ ਵੱਡੇ ਸਮਾਜ ਸੇਵੀ ਸੀ ਵੀ ਬਹੁਤ ਜਿਹੜਾ ਵੱਡਾ ਪਿੰਡ ਨੂੰ ਘਾਟਾ ਲੱਗ ਕੇ ਨੂੰ ਆਇਆ। ਭਾਜੀ ਕੀ ਹੁਣ ਕਸੀਂ ਕਹਿ ਸਕਦੇ? ਕਹਿੰਦਾ ਕੋਸ ਨਹੀਂ ਕਿਆ ਸਾਡੀ ਬਾਜੀ ਕੋਈ ਸਾਡੇ ਤਾਂ ਹੱਥਾਂ ਚ ਹੋ ਜਾ ਜਿੱਦਾਂ ਹੁਣ ਕਹਿਣੋ ਤਾਂ ਜੋ ਮਾਰਿਆ ਚਰੇ ਆ ਮਿੱਥੇ ਗੋਲੀਆਂ 3-4 ਚੱਲੀਆਂ ਪੁਲਿਸ ਵੱਲੋਂ ਕੋਈ ਬਿਆਨ ਲੈ ਕੇ ਤੁਹਾਡੇ ਆਏ ਆ ਹਾਂ ਫੇਰ ਪੁਲਿਸ ਵੱਲੋਂ ਤੁਹਾਡੇ ਬਿਆਨ ਲੈ ਕੇ ਹਾਂਜੀ ਹਾਂਜੀ ਬਾਜੀ ਲੈ ਗਏ ਆ ਕੋਈ ਦੱਸਿਆ ਉਥੇ ਫਾਇਰਿੰਗ ਹੋਈ ਨਹੀਂ ਬਾਜੀ ਬਾਜੀ ਮੈਨੂੰ ਪਤਾ ਹੀ ਨਹੀਂ ਇਸ ਗੱਲ ਦਾ ਮੈਨੂੰ ਪਤਾ ਹੀ ਨਹੀਂ ਬਾਜੀ ਫਾਇਰਿੰਗ ਹੋਈ ਵੀਡੀਓ ਦੇ ਵਿੱਚ ਤਾਂ ਸਾਫ਼ ਨਜ਼ਰ ਆ ਰਿਹਾ ਹਾਂਜੀ ਮੈਂ ਵੀ ਦੇਖਿਆ ਪਰ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਬਾਜੀ ਮੈਨੂੰ ਪਤਾ ਹੀ ਨਹੀਂ ਲੱਗਾ ਕੋਈ ਤਾਂ ਜਿਹਦਾ ਬੰਦ ਲਗਾਇਆ ਪੁਲਿਸ ਨੇ ਕਿਸੇ ਬੰਦੇ ਦੇ ਪਿੰਡ ਦੇ ਬਿਆਨ ਦਰਜ ਨਹੀਂ ਕੀਤੇ ਵੀ ਮੁਕੱਦਮਾ ਦਰਜ ਕੀਤਾ ਜਾਵੇ ਭਗਵੰਤਬਾਨ ਸਰਕਾਰ ਕਹਿ ਰਹੀ ਆ ਵੀ ਗੋਲੀ ਜਿਹੜੀ ਸ਼ਰਜਾਂ ਚਲਾਣੀ ਇਹ ਜਿਹੜੀ ਹੈ ਬਸ ਸਭ ਤੋਂ ਵੱਡਾ ਗੁਨਾਹ ਹੈ ਹਾਂਜੀ ਭਾਈ ਜੀ ਇਹ ਤਾਂ ਗੱਲ ਹੈਗੀ ਹੈ ਚਰਨਜੀਤ ਬਾਂਸਲ ਚੱਕ ਦੇ ਸਰਾਜ ਤੋਂ ਭਜੀ ਠੀਕ ਹੈ ਅੱਜ ਅਸੀਂ ਬੜੀ ਦੁੱਖ ਦੀ ਘੜੀ ਦੇ ਵਿੱਚ ਇਕੱਠੇ ਹੋਏ ਆ ਕਿ ਸਾਡੇ ਨੇਕ ਦਿਲ ਇਨਸਾਨ ਸਾਡੇ ਸਰਪੰਚ ਸਾਹਿਬ ਸ਼੍ਰੀ ਪਰਮਜੀਤ ਪੰਮੀ ਜਿਹੜਾ ਸਾਨੂੰ ਸਦਾ ਲਈ ਵਿਛੋੜਾ ਦੇ ਗਿਆ ਆ ਜੋ ਕਿ ਸਾਨੂੰ ਕਿਹਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਪੈਣਾ ਅਚਾਨਕ ਮੌਤ ਹੋਈ ਆ ਪਰ ਹੁਣ ਜਦੋਂ ਅਸੀਂ ਕੱਲ ਦੀ ਵੀਡੀਓ ਦੇਖ ਰਹੇ ਹਾਂ ਜਿਹਦੇ ਵਿੱਚ ਸਾਨੂੰ ਗੁੰਮਰਾਹ ਕੀਤਾ ਗਿਆ ਸੀ ਕਿ ਉਹਨੂੰ ਦਿਲ ਦਾ ਦੌਰਾ ਨਾਲ ਮੌਤ ਹੋਈ ਆ ਕਿ ਇਹ ਪਤਾ ਲੱਗ ਰਿਹਾ ਕਿ ਉਹਨੂੰ ਸਾਫ਼ ਸਾਡੇ ਸਾਹਮਣੇ ਨਜ਼ਰਾਂ ਦੇ ਗੋਲੀ ਮਾਰੀ ਗਈ ਆ ਗੋਲੀ ਮਾਰਨ ਵਾਲਾ ਵੀ ਸਾਫ਼ ਦਿਖਾਈ ਦੇ ਰਿਹਾ ਹੈ ਗੋਲੀ ਉਹ ਵੱਜਦੀ ਵੀ ਸਾਫ਼ ਦਿਖਾਈ ਦੇ ਰਹੀ ਹੈ ਕੋਲ ਖੜੇ ਬੰਦੇ ਵੀ ਹੱਸ ਰਹੇ ਆ ਕੋਲ ਚੱਕਣ ਦੀ ਉਹਨਾਂ ਕੋਈ ਕੋਸ਼ਿਸ਼ ਨਹੀਂ ਕੀਤੀ ਗਈ ਸਾਰਾ ਕੁਝ ਮਿਲੀ ਭੁਗਤ ਨਾ ਹੋਇਆ ਗਿਆ ਜੀ ਸਾਡੇ ਨਾਲ ਸਾਡੇ ਪੂਰੇ ਪਿੰਡ ਨਾਲ ਇੰਨਾ ਵੱਡਾ ਧੋਖਾ ਕੀਤਾ ਗਿਆ ਸਾਨੂੰ ਗੁੰਮਰਾਹ ਕਰਕੇ ਕਿ ਅਸੀਂ ਦੱਸ ਨਹੀਂ ਸਕਦੇ ਬਿਆਨ ਨਹੀਂ ਕਰ ਸਕਦੇ ਜੀ ਸਾਡੇ ਨਾਲ ਕਿੰਨਾ ਧੋਖਾ ਕੀਤਾ ਗਿਆ ਜੀ ਜਿਹੜਾ ਫੇਰ ਕਰਨਾ ਸ਼ੁਰੂ ਕੀਤਾ ਗਿਆ ਇਹਦਾ ਕਾਰਨ ਕੀ ਹੈ ਇਹਦਾ ਕਾਰਨ ਇਹੀ ਆ ਕਿ ਉਸ ਬੰਦੇ ਨੇ ਸਾਡੇ ਲਈ ਇੰਨਾ ਕੁਝ ਕੀਤਾ ਘਰ ਪਰਤੀ ਸਾਡੇ ਲਈ ਇੰਨਾ ਕੁਛ ਕੀਤਾ ਕਿ ਅਸੀਂ ਉਹਦਾ ਦੇਣਾ ਨਹੀਂ ਦੇ ਸਕਦੇ ਅਸੀਂ ਸਿਰਫ ਪ੍ਰਸ਼ਾਸਨ ਕੋਲ ਇੰਨੀ ਕੇ ਮੰਗ ਕਰਦੇ ਆ ਕਿ ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਿੰਨਾ ਕੇ ਸਾਥ ਹੋ ਸਕਦਾ ਸੀ ਉਹਦੇ ਲਈ ਕਰਾਂਗੇ ਬਸ ਅਸੀਂ ਇਹੀ ਚਾਹੁੰਦੇ ਆ ਕਿ ਲੱਗਦਾ ਪਰਿਵਾਰ ਵਾਲਿਆਂ ਨੂੰ ਡਰਾਇਆ ਗਿਆ ਆ ਜਾਂ ਕੋਈ ਹੋਰ ਕਾਰਨ ਆ ਵੀ ਜਿਹੜਾ ਉਹ ਬੋਲ ਨਹੀਂ ਰਿਹਾ ਬਿਲਕੁਲ ਜੀ ਹੋ ਸਕਦਾ ਕਿਉਂਕਿ ਪਰਿਵਾਰ ਨੂੰ ਡਰਾਇਆ ਵੀ ਜਾ ਸਕਦਾ ਆ ਹੋ ਸਕਦਾ ਉਹ ਮਜਬੂਰੀ ਨੂੰ ਕਿਸੇ ਨੇ ਨਹੀਂ ਅੱਗੇ ਆ ਰਹੇ ਪਰ ਅਸੀਂ ਅੱਗੇ ਆ ਰਹੇ ਆ ਕਿਉਂਕਿ ਸਾਡੇ ਉਹ ਦਿਲਾਂ ਦੀ ਧੜਕਣ ਸੀਗੀ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਤੁਸੀਂ ਇਸ ਮਾਮਲੇ ਨੂੰ ਲੈ ਕੇ ਇਸ ਇਸੇ ਮਾਮਲੇ ਨੂੰ ਲੈ ਕੇ ਹਜੇ ਪੁਲਿਸ ਪ੍ਰਸ਼ਾਸਨ ਨੂੰ ਨਹੀਂ ਮਿਲੇ ਸਿਰਫ ਫੋਨ ਤੇ ਗੱਲ ਹੋਈ ਸੀ ਸਾਡੀ ਪੁਲਿਸ ਪ੍ਰਸ਼ਾਸਨ ਨਾਲ ਉਹਨਾਂ ਨੇ ਕਿਹਾ ਸਾਨੂੰ ਜਿੰਨੀ ਤੱਕ ਲੈਕਤੀ ਸ਼ਿਕਾਇਤ ਨਹੀਂ ਆਉਂਦੀ ਅਸੀਂ ਇਸ ਮਾਮਲੇ 'ਚ ਕੋਈ ਕਾਰਵਾਈ ਨਹੀਂ ਕਰਦੇ ਕਿ ਨਾਲ ਆਪਸ ਦਾ ਇਹਨਾਂ ਦਾ ਕੋਈ ਪੈਚਅਪਝੇ ਹੋਇਆ ਪਰ ਜਿਹੜੀ ਉਹ ਸ਼ਰੇਆਮ ਗੋਲੀਆਂ ਚੱਲ ਰਹੀਆਂ ਸਰਕਾਰਾਂ ਦਾ ਕਹਿ ਰਹੀਆਂ ਵੀ ਜਿਹੜਾ ਇਹ ਕਲਚਰ ਬਿਲਕੁਲ ਗਲਤ ਹੈ ਤੇ ਮੌਕੇ ਤੇ ਇਮੀਡੀਏਟਲੀ ਪਰਚਾ ਦਰਜ ਹੋਣਾ ਚਾਹੀਦਾ ਬਿਲਕੁਲ ਜੀ ਬਿਲਕੁਲ ਇੱਕ ਥਰਡ ਪਰਸਨ ਆ ਕੇ ਸਾਡੇ ਪਿੰਡ ਵਿੱਚ ਸ਼ਰੇਆਮ ਪਿਸਟਲ ਕੱਢ ਕੇ ਫਾਇਰ ਕਰ ਗਿਆ ਉਹ ਨੇ ਜਾਣੀਏ ਚਲੋ ਅੱਜ ਸਰਪੰਚ ਸਾਹਿਬ ਨੂੰ ਨਹੀਂ ਵੀ ਲੱਗਦੀ ਕਿਸੇ ਪੈਸੇ ਚੋਗ ਰਹੇ ਹੋ ਬੱਚਿਆਂ ਨੂੰ ਲੱਗ ਜਾਂਦੀ ਫੇਰ ਕੌਣ ਜ਼ਿੰਮੇਵਾਰ ਸੀ ਇਹਦਾ ਘਟਨਾ ਕਦੋਂ ਦੀ ਹੈ ਇਹ ਭਜੀ 17 ਨਾਈਟ ਦੀ ਆ ਘਟਨਾ 17 ਫਰਵਰੀ ਸੰਸਕਾਰ ਦੂਜੇ ਦਿਨ ਸੰਸਕਾਰ ਹੋ ਗਿਆ ਭਜੀ ਗੋਲੀ ਚੱਲੀ ਉਸ ਟਾਈਮ ਤੇ ਪੁਲਿਸ ਨੂੰ ਸੂਚਨਾ ਕਿਸ ਨੇ ਦਿੱਤੀ ਹੈ ਪੁਲਿਸ ਮੌਕੇ ਤੇ ਪਹੁੰਚੀ ਜਾਂ ਨਹੀਂ ਕੁਝ ਨਹੀਂ ਪੁਲਿਸ ਨੂੰ ਕਿਸੇ ਨੇ ਸੂਚਨਾ ਨਹੀਂ ਦਿੱਤਾ ਕਿਉਂਕਿ ਗੁੰਮਰਾਹ ਕਰ ਦਿੱਤੇ ਸੀ ਨਹੀਂ ਘਰੇ ਹੀ ਪ੍ਰੋਗਰਾਮ ਚੱਲ ਰਿਹਾ ਸੀ ਹਾਂਜੀ ਹਾਂਜੀ ਭਜੀ ਕੀ ਪ੍ਰੋਗਰਾਮ ਕੀ ਸੀ ਜਿੱਥੇ ਘਰੋਈ ਜਾਗੋ ਦਾ ਪ੍ਰੋਗਰਾਮ ਸੀ ਭਜੀ ਨਾਈਟ ਜਾਗੋ ਦਾ ਪ੍ਰੋਗਰਾਮ ਸੀ ਭੰਗੜਾ ਵਗੈਰਾ ਪੈ ਰਿਆ ਸੀ ਡੀਜੇ ਦੇ ਉੱਤੇ ਕਿਉਂਕਿ ਮੇਨ ਜੇ ਦੇਖਿਆ ਜਾਵੇ ਆਪਾਂ ਜੇ ਆਪਾਂ ਨੂੰ ਗਵਾਹਾਂ ਦੀ ਲੋੜ ਪੈਂਦੀ ਉੱਥੇ ਮੇਨ ਮੋਰੇ ਸਟੂਡੀਓ ਵਾਲਾ ਪਹਿਲੀ ਗੱਲ ਤਾਂ ਫਿਲਮ ਬਣਾ ਰਿਹਾ ਸਰ ਮੈਟਰ ਲੁਕਾਉਣ ਦਾ ਮੈਟਰ ਕੀ ਮਾਮਲਾ ਲੁਕਾਉਣ ਦਾ ਮੈਟਰ ਇਹੀ ਆ ਜੀ ਇੱਕ ਤਾਂ ਮੀਡਲ ਕਲਾਸ ਬੰਦਾ ਸੀਗਾ ਜੀ ਹਾਂ ਠੀਕ ਹੈ ਜੀ ਮੀਡਲ ਕਲਾਸ ਬੰਦਾ ਸੀ ਉਹਨੂੰ ਹਰ ਕੋ ਨੂੰ ਮੀਡਲ ਕਲਾਸ ਦਬਾਉਣ ਦੀ ਕੋਸ਼ਿਸ਼ ਕਰਦੇ ਹੀ ਆ ਜੀ ਪਿੰਡ ਦਾ ਮੋਰੀ ਬੰਦਾ ਸੀ ਜਿਹੜਾ ਜਾ ਰਿਹਾ ਸਮਾਜ ਸੇਵੀ ਸੀਗਾ ਬਹੁਤ ਬਹੁਤ ਨਾਲ ਪ੍ਰੇਮ ਪਿਆਰ ਭਾਵਨਾ ਬਹੁਤ ਸੀ ਜਦੋਂ ਸੰਸਕਾਰ ਕੀਤਾ ਗਿਆ ਤੇ ਪਿੰਡ ਦੇ ਵਿੱਚ ਚਰਚਾ ਹੋਈ ਵੀ ਉਹਨੂੰ ਗੋਲੀ ਲੱਗੀ ਆ ਜੀ ਬਿਲਕੁਲ ਜੀ ਬਿਲਕੁਲ ਪਿੰਡ ਵਿੱਚ ਅੰਦਰ ਖਾਤੇ ਸਾਰਿਆਂ ਦੀ ਚਰਚਾ ਸੀ ਮੰਨਾ ਦੇ ਵਿੱਚ ਇਹ ਗੱਲ ਸੀਗੀ ਵੀ ਉਹਨਾਂ ਕੁਛ ਨਾ ਕੁਛ ਇਦਾਂ ਹੋਇਆ ਪਰ ਕੋਈ ਮੋਰੇ ਨਹੀਂ ਆ ਕੇ ਬੋਲ ਰਿਹਾ ਸੀਗਾ ਸਿਰਫ ਡਰ ਦੇ ਮਾਰੇ ਜਦੋਂ ਉਹ ਪਰਿਵਾਰ ਨੂੰ ਡਰਾ ਸਕਦੇ ਤਾਂ ਇੱਥੇ ਕਿਸੇ ਨੂੰ ਵੀ ਡਰਾ ਸਕਦੇ ਆ ਜਿਨ੍ਹਾਂ ਨੇ ਗੋਲੀਆਂ ਚਲਾਈਆਂ ਉਸ ਦਿਨ ਰਾਤ ਨੂੰ ਉਹ ਹੁਣ ਮਤਲਬ ਇੱਥੇ ਸ਼ਰਿਆਮ ਘੁੰਮ ਰਹੇ ਆ ਜਾਂ ਇੱਥੇ ਫਰਾਰ ਹੋ ਚੁੱਕੇ ਨੇ ਨਹੀਂ ਜੀ ਉਹ ਸ਼ਰਿਆਮ ਹੁਣ ਨੀ ਘੁੰਮ ਰਹੇ ਉਹ ਇੱਥੇ ਦੇਖ ਉਸੇ ਰਾਤ ਨੂੰ ਗਾਇਬ ਕਰ ਦਿੱਤਾ ਗਿਆ ਸੀ ਜਿੰਨ ਗੋਲੀ ਚਲਾਈ ਆ ਬੰਦੇ ਨੇ ਕੋਈ ਬੜੇ ਪਿੰਡ ਦਾ ਕਹਿ ਰਿਹਾ ਜੀ ਜੇ ਜੇ ਬਿੱਟੂ ਜੇਈ ਦਾ ਮੁੰਡਾ ਵਿਸ਼ੇ ਭਾਗ ਦੇ ਜੀ ਹਲਕੀ ਨੇ ਕਾਰਗਰਤ ਛੱਡ ਚੁੱਕੇ ਬੇ ਇਹ ਇਹਦਾ ਨਹੀਂ ਸਾਨੂੰ ਪਤਾ ਜੀ ਕੁਝ ਵੀ ਤੇ ਜਿਹੜੀ ਇਹ ਵੀਡੀਓ ਵਾਇਰਲ ਹੋਈ ਹੈ ਕਦੋਂ ਵਾਇਰਲ ਹੋਈ ਤੁਹਾਨੂੰ ਕਦੋਂ ਪਤਾ ਲੱਗਗਾ ਇਹ ਸਾਨੂੰ ਕੱਲ ਨਾ ਫੇਸਬੁੱਕ ਤੇ ਸਾਡੀ ਪਿੰਡ ਦੀ ਆਈਡੀ ਬਣੀ ਹੋਈ ਆ ਉਸ ਦੇ ਉਸ ਫੇਸਬੁੱਕ ਆਈਡੀ ਤੇ ਸਾਨੂੰ ਸ਼ਰਿਆਮ ਇੱਕ ਮੈਸੇਜ ਜਾਇਆ ਆ ਫੋਰਨ ਕੰਟਰੀ ਅਮਰੀਕਾ ਦੇ ਉੱਤੋਂ ਵੀ ਸਾਰੇ ਚੱਕ ਦੇ ਰਾਜ ਦੇ ਬੰਦੇ ਨ ਮਾਰਦੇ ਆ ਵੀ ਇਹਨਾਂ ਦੇ ਸਰਪੰਚ ਨੂੰ ਸ਼ਰੇਆਮ ਗੋਲੀ ਮਾਰੀ ਆ ਸਰਪੰਚਣੀ ਨੇ ਪੈਸੇ ਖਾ ਲਏ ਆ ਵੀ ਕੋਈ ਬੰਦਾ ਬੋਲ ਨਹੀਂ ਰਿਹਾ ਜਦ ਅਸੀਂ ਉਸ ਮੈਸੇਜ ਨੂੰ ਪੜ੍ਹ ਕੇ ਉਸ ਬੰਦੇ ਨਾਲ ਵਾਰਤਾ ਲਾਭ ਕੀਤਾ ਤੇ ਉਹ ਬੰਦੇ ਨੇ ਕਿਹਾ ਵੀ ਆਪਾਂ ਕਿਸੇ ਦਾ ਬਿਆਨ ਹੀ ਖਰਾਬ ਕਰਨਾ ਉਹਨਾਂ ਦੇ ਉੱਤੇ ਤੁਹਾਨੂੰ ਚੈਲੰਜ ਕੀਤਾ ਗਿਆ ਚੈਲੰਜ ਕੀਤਾ ਗਿਆ ਜੀ ਕੀ ਮੰਗ ਕਰਦੇ ਨੇ ਅਸੀਂ ਪ੍ਰਸ਼ਾਸਨ ਕੋਲ ਇਹ ਹੀ ਮੰਗ ਕਰਦੇ ਕਿ ਉਹਨਾਂ ਦੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੋ ਦਿਨ ਦਾ ਬੇਟਾ ਇਹਦਾ ਬੇਟਾ ਵੀ ਮੌਕੇ ਤੇ ਮੌਜੂਦ ਸੀਗਾ ਤੁਸੀਂ ਦੱਸੋ। ਬੇਟਾ ਮੌਜੂਦ ਸੀ ਜੀ ਬੇਟੇ ਨੂੰ ਪਤਾ ਆ ਉਹ ਬੇਟੇ ਨੂੰ ਵੀ ਹੁਣ ਬੱਚੇ ਦੀ ਕੋਈ ਕਹਿੰਦੇ ਗਵਾਹੀ ਰੱਖ ਨਹੀਂ ਰਿਹਾ। ਬੱਚੇ ਨੂੰ ਵੀ ਡਰਾ ਲਿਆ ਗਿਆ ਆ ਬੱਚੇ ਨੇ ਸਾਰੇ ਸਕੂਲ ਦੇ ਵਿੱਚ ਤਿੰਨ ਚਾਰ ਦਿਨ ਵੀ ਚੁੱਕੇ ਆ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਆਪਸ ਦੇ ਵਿੱਚ ਇਹਨਾਂ ਦਾ ਕਿਤੇ ਨਾ ਕਿਤੇ ਕਿਸੇ ਵੀ ਤਰੀਕੇ ਨਾਲ ਪੈਸੇ ਨਾਲ ਕਈਏ ਜਾਂ ਦਬਾ ਦਬਾ ਗਈਏ ਪੈਚ ਅਪ ਹੋ ਚੁੱਕਾ ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਅਗਲਾ ਸਟੈਪ ਪਿੰਡ ਵਾਲਿਆਂ ਦਾ ਕੀ ਹੋਏਗਾ ਅਗਲਾ ਸਟੈਪ ਸਾਡਾ ਜੀ ਅਸੀਂ ਅਸੀਂ ਕਾਰਵਾਈ ਜ਼ਰੂਰ ਕਰਾਵਾਂਗੇ ਸਾਡੀ ਜਿੱਥੇ ਤੇ ਬਾਹ ਲੱਗੀ ਅਸੀਂ ਜ਼ਰੂਰ ਲਾਵਾਂਗੇ ਜੀ ਕਿੰਨੇ ਬੱਚੇ ਇਹਨਾਂ ਦੇ ਦੋ ਬੱਚੇ ਆ ਜੀ ਕਿੰਨੇ ਕਿੰਨੇ ਉਮਰ ਦੇ ਆ ਇੱਕ 7ਵੀਂ ਕਲਾਸ ਪੜਦਾ ਇੱਕ 9ਵੀਂ ਕਲਾਸ ਪੜਦਾ ਜੀ ਓਕੇ ਸ਼ੁਭਾਜੀ ਦੱਸਿਓ ਜਿਹੜਾ ਕਿ ਚੱਕ ਦੇਸ਼ਰਾਜ ਦਾ ਮਾਮਲਾ ਕਾਫੀ ਹੋ ਰਿਹਾ ਹੈ ਕੀ ਅਸਲ ਮਾਮਲਾ ਕੀ ਹੈ ਇਹ ਮੌਤ ਕਿੱਦਾਂ ਹੋਈ ਹੈ ਕਿੰਨੀ ਸੱਚਾਈ ਹੈ ਮੌਤ ਬਾਰੇ ਸਰ ਕੱਲ ਮੈਨੂੰ ਇਨਫੋਰਮੇਸ਼ਨ ਮਿਲੀ ਸੀਗੀ ਸੂਚਨਾ ਗੁਪਤ ਸੂਚਨਾ ਉਹਦੇ ਆਧਾਰ ਤੇ ਮੈਂ ਇੱਥੇ ਆਇਆ ਸੀਗਾ ਜੀ ਪਿੰਡ ਚੱਕ ਦੇਸ਼ਰਾਜ ਤੇ ਇੱਥੇ ਆਇਆ ਸੀ ਮੈਂ ਉਹਨਾਂ ਦੇ ਮੈਸੇਜ ਨੂੰ ਜਿਹੜੇ ਸਰਪੰਚ ਨੇ ਨੀਰੂ ਕੋਰ ਜੀ ਉਹਨਾਂ ਨੂੰ ਮਿਲਿਆ ਉਹਨਾਂ ਦੀ ਸਿਸਟਰ ਆ ਗਿਆ ਉਹਨਾਂ ਦੇ ਬ੍ਰਦਰ ਆ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਿਆ ਤੇ ਉਹਨਾਂ ਨੇ ਮੇਰੇ ਪਾਸ ਉਹਨਾਂ ਨੇ ਪੁੱਛ ਕੇ ਸੀ ਵੀ ਕੀਤੀ ਹੈ ਉਹਨਾਂ ਨੇ ਮੇਰੇ ਪਾਸ ਸਟੇਟਮੈਂਟ ਲਖਾਈ ਆ ਕਿ ਗੋਲੀ ਚੱਲਣ ਵਾਲੀ ਕੋਈ ਗੱਲਬਾਤ ਨਹੀਂ ਹੈਗੀ ਬਟ ਮੌਤ ਜ਼ਰੂਰ ਹੋਈ ਆ ਉਹਨਾਂ ਦੀ ਮੌਤ ਜਿਹੜੀ ਆ ਹਾਰਟ ਅਟੈਕ ਨਾਲ ਹੋਈ ਆ ਕਿਉਂਕਿ ਉਹ ਪਹਿਲਾਂ ਹੀ ਪਿਛਲੇ ਲੰਬੇ ਸਮੇਂ ਤੋਂ ਕਾਫੀ ਹਾਰਟ ਦੇ ਪੇਸ਼ੈਂਟ ਸੀਗੇ ਜੀ ਤੇ ਉਹ 12 ਤਰੀਕ ਦਾ ਵਾਕਿਆ ਹੈ ਜਗਤ ਦਾ ਪ੍ਰੋਗਰਾਮ ਜੀ ਜੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ ਜਿਹੜੀ ਕਿ ਹੁਣ ਨਿਊ ਚੈਨਲ ਨਾਂ ਦੇ ਵੀ ਚੱਲ ਰਹੀ ਆ ਤਿੰਨ ਫਾਇਰ ਉਹਦੇ ਵਿੱਚ ਸਾਫ਼ ਕੀਤੇ ਨਜ਼ਰ ਆ ਰਹੇ ਆ ਹਾਂਜੀ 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 ਬਿਲਕੁਲ ਪੂਰੀ ਤਰ੍ਹਾਂ ਨਾਲ ਪਹਿਚਾਨ ਹੋ ਨજર ਸਾਫ ਆ ਰਿਹਾ ਵਾ ਛਾਤੀ ਤੇ ਗੋਲੀ ਵੱਜੀ ਆ ਬੰਦਾ ਨੀਚੇ ਗਿਰਿਆ ਵਾ ਤੇ ਗਿਰਦਾ ਗਿਰਦਾ ਸਾਫ ਦੌਰ ਤੇ ਸਿੱਧਾ ਗੋਲੀ ਚਲਾਉਣ ਵਾਲੇ ਵੱਲ ਇਸ਼ਾਰਾ ਕਰ ਰਿਹਾ ਜਿਨ੍ਹਾਂ ਨੇ ਮੈਨੂੰ ਗੋਲੀ ਮਾਰੀ ਆ ਜੀ ਜੀ ਉਹ ਵੀਡੀਓ ਦੇ ਆਧਾਰ ਤੇ ਪੁਲਿਸ ਵੱਲੋਂ ਹਲੇ ਤੱਕ ਕੀ ਕਾਰਵਾਈ ਕੀਤੀ ਗਈ ਦੇਖੋ ਜੀ ਇਹ ਜਿਹੜਾ ਤੇ ਫਾਇਰ ਹੋਣ ਦੀ ਹੈਗੀ ਆ ਵੀ ਉਹ ਤੇ ਪ੍ਰੋਗਰਾਮ ਦੇ ਵਿੱਚ ਫਾਇਰ ਹੋਏ ਆ ਉਹਦਾ ਤਸਦੀਕ ਕਰਕੇ ਬਾਈ ਨੇਮ ਜਿਹੜਾ ਵੀ ਦੋਸ਼ੀ ਆ ਜੋ ਵੀ ਉਹਤੇ ਬੰਦੀ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਊਗੀ ਬਾਕੀ ਜਿਹੜੀ ਰਹਿ ਗਈ ਗੱਲ ਪਰਿਵਾਰਕ ਮੈਂਬਰਾਂ ਦੇ ਹਿਸਾਬ ਨਾਲ ਪਰਿਵਾਰਕ ਹਿਸਾਬ ਦੇ ਮੈਂਬਰਾਂ ਦੇ ਹਿਸਾਬ ਨਾਲ ਜਿਹੜੀ ਉਹਨਾਂ ਦੀ ਡੈਥ ਹੈ ਉਹ ਗੋਲੀ ਲੱਗਣ ਨਾਲ ਨਹੀਂ ਹੋਈ ਉਹਨਾਂ ਦੀ ਜਿਹੜੀ ਡੈਥ ਹੈ ਗਈ ਆ ਉਹ ਹਾਰਟ ਅਟੈਕ ਨਾਲ ਹੋਈ ਆ ਚੱਕ ਦੇਸ਼ਰਾਜ ਪਿੰਡ ਦਾ ਜਿਹੜਾ ਇੱਕ ਹਿੱਸਾ ਆ ਐਸ ਸੀ ਭਾਈ ਜਰਾ ਬੜੇ ਵੱਡੇ ਪੱਦਰ ਦੇ ਆਲੇ ਦੁਆਲੇ ਪਿੰਡਾਂ ਦੇ ਸਰਪੰਚ ਇਕੱਠੇ ਹੋਏ ਹੱਲੇ ਵੀ ਲੱਗਾ ਹੋਇਆ ਉਹ ਕਹਿ ਰਿਹਾ ਵੀ ਕਾਰਵਾਈ ਪੁਲਿਸ ਦੀ ਬਹੁਤ ਜੜੀ ਆ ਥਿੱਲੀ ਚੱਲ ਰਹੀ ਆ ਜਦ ਸ਼ਰਿਆਮ ਉਥੇ ਗੋਲੀਆਂ ਚੱਲੀਆਂ ਸੀ ਆਖਰਕਾਰ ਐਫ ਆਈ ਆਰ ਕਿਉਂ ਨਹੀਂ ਹੋਈ ਇਹਦਾ ਤੁਸੀਂ ਕੀ ਸਰ ਉਹਦੇ ਇਹਦੇ ਵਿੱਚ ਇਹ ਆ ਵੀ ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਜੀ ਕੱਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਪਤਾ ਲੱਗਾ ਜੀ ਤੇ ਕੱਲ ਉਸੇ ਵੇਲੇ ਪੁਲਿਸ ਜਿਹੜੀ ਐਕਸ਼ਨ 'ਚ ਆ ਗਈ ਹੈ ਤੇ ਉਸ ਤੋਂ ਪਹਿਲਾਂ ਤਾਂ ਕੋਈ ਇੰਟੀਮੇਸ਼ਨ ਹੀ ਨਹੀਂ ਹੋਇਆ ਹੈਗੀ ਸਾਡੇ ਕੋ ਕੋਈ ਗੋਲੀ ਚੱਲੀ ਹੈ ਜਾਂ ਕੀ ਹੈ ਜਾਂ ਕੋਈ ਡੈਥ ਹੋਈ ਹੈ ਕੋਈ ਨਾਂ ਲਿਖਤੀ ਇਨਫਾਰਮੇਸ਼ਨ ਹੈ ਨਾ ਕੋਈ ਸਾਡੇ ਕੋ ਪਬਲਿਕ ਪਲੇਸ ਤੇ ਸ਼ਰਮ ਗੋਲੀਆਂ ਚਲਾਉਂਦਾ ਪਰਚਾ ਦਿੱਤਾ ਗਿਆ ਬਿਲਕੁਲ ਜੀ ਸ਼ੋਰ ਸ਼ੋਰ ਨਹੀਂ ਨਹੀਂ ਐਕਸ਼ਨ ਦੇ ਵਿੱਚ ਪੁਲਿਸ ਕਿਤਾ ਆਈ ਹੈ ਐਫ ਆਰ ਲੱਗ ਨਹੀਂ ਰੋਚ ਕੀਤੀ ਪੁਲਿਸ ਸਰ ਐਕਸ਼ਨ ਦੇ ਵਿੱਚ ਉਹਨੂੰ ਤਸਦੀਕ ਕੀਤਾ ਜਾ ਰਿਹਾ ਵੈਰੀਫਾਈ ਕੀਤਾ ਜਾ ਰਿਹਾ ਵੀ ਬੰਦਾ ਜਿਹੜਾ ਗੋਲੀ ਚਲਾਣ ਵਾਲਾ ਉਹਨੂੰ ਚੰਗੀ ਤਰ੍ਹਾਂ ਉਹਨੂੰ ਸ਼ਨਾਖਤ ਕਰਕੇ ਬਾਈ ਨੇਮ ਜਿਹੜਾ ਪਰਚਾ ਦਿੱਤਾ ਗਿਆ ਉਹਨੂੰ ਪਰਚਾ ਦੇ ਦਿੰਦੇ ਹਾਂ ਹਾਂ ਜੀ ਉਹ ਫਿਰ ਵੀ ਮੇਰਾ ਜਿਹੜਾ ਮੇਰੀ ਜਿਹੜਾ ਕੰਮ ਕਰਨ ਦਾ ਤਰੀਕਾ ਹੈ ਉਹ ਇਸ ਤਰ੍ਹਾਂ ਹੈ ਵੀ ਪਹਿਲਾਂ ਵੈਰੀਫਾਈ ਕਰੋ ਤਸਦੀਕ ਕਰਕੇ ਫਿਰ ਐਫਐਸ ਅਰਜ਼ੀ ਕੀਤੀ ਜਾਵੇ ਸੀਨੀਅਰ ਆਫਸਰਾਂ ਨਾਲ ਗੱਲ ਹੋ ਗਈ ਆ ਠੀਕ ਆ ਜੀ ਪਰਚਾ ਜਿਹੜਾ ਆ ਉਹ ਅੱਜ ਅੱਜ ਵੀਡੀਓ ਵਾਇਰਲ ਹੋਈ ਆ ਧਰਨਾ ਲੱਗਾ ਆ ਤੇ ਹੁਣ ਪੁਲਿਸ ਜਿਹੜਾ ਹੈ ਗਈ ਆਪਣਾ ਸਹੀ ਤਰੀਕੇ ਨਾਲ ਡਿਊਟੀ ਬਿਲਕੁਲ ਜੀ ਬਿਲਕੁਲ ਐਸੇ ਨਾ ਮਿਲੀ ਭਗਤ ਨਹੀਂ ਸੀਗੀ ਹਾਂਜੀ ਪਹਿਲਾਂ ਜਿਹੜੀ ਮਿਲੀ ਭਗਤ ਨਹੀਂ ਸੀ ਕਿਉਂਕਿ ਪਿੰਡ ਵਾਲਿਆਂ ਨੇ ਸ਼ਰਿਆਮ ਮੀਡੀਆ ਨਾਲ ਅੱਜ ਇਹੀ ਚਰਚਾ ਹੋਈ ਆ ਵੀ ਪੁਲਿਸ ਨੂੰ 17 ਤਰੀਕ ਨੂੰ ਹੀ ਪਤਾ ਹੈ ਸਾਰਾ ਕੀ ਹੋਇਆ ਪਰ ਕਿਤੇ ਨਾ ਕਿਤੇ ਢਿੱਲੀ ਗੱਲ ਨਹੀਂ ਨਹੀਂ ਸਰ ਨਹੀਂ ਨਹੀਂ ਸਾਡੇ ਕੋ ਕੋਈ ਇੰਟੀਮੇਸ਼ਨ ਨਹੀਂ ਜੀ ਜੇਕਰ ਕੋਈ ਏਦਾਂ ਦੀ ਇੰਟੀਮੇਸ਼ਨ ਹੁੰਦੀ ਨਾ ਤੇ ਹਸਪੀਟਲ ਵੱਲੋਂ ਆਈਏ ਨਾ ਪਰਿਵਾਰਕ ਮੈਂਬਰਾਂ ਵੱਲੋਂ ਆਈਏ ਜੀ ਕੋਈ ਇੰਟੀਮੇਸ਼ਨ ਨਹੀਂ ਆਪਣੇ ਹੁਣ ਅਸੀਂ ਹਸਪੀਟਲ ਗਏ ਸੀ ਕਿ ਵੈਰੀਫਾਈ ਕੀਤਾ ਪਰ ਨਹੀਂ ਸਰ ਸਾਨੂੰ ਕੋਈ ਇੰਟੀਮੇਸ਼ਨ ਹੀ ਨਹੀਂ ਹੈਗੀ ਤੇ ਫਿਰ ਕੀ ਕਰਾਂਗੇ ਅਸੀਂ ਕਦੋਂ ਤੋਂ ਅੱਜ ਕਦੋਂ ਤੋਂ ਬਾਅਦ ਦੇਖੋ ਜੀ ਹੁਣ ਜਦੋਂ ਵੈਰੀਫਾਈ ਕਰਨ ਵਾਸਤੇ ਜਦੋਂ ਹੁ ਆਪਣਾ ਕਾਰਵਾਈ ਆਰੰਭ ਕੀਤੀ ਆ ਹੁਣ ਅਸੀਂ ਸਟੈਪ ਬਾਈ ਸਟੈਪ ਸਾਰੇ ਜਿਹੜੇ ਆ ਆਪਣੇ ਜਿਹੜੇ ਤਸਦੀਕ ਦੇ ਜਿਹੜੇ ਹੈ ਆਪਣੇ ਸਟੈਪ ਹੈਗੇ ਆ ਉਹ ਸਾਰੇ ਕਵਰ ਕਰਾਂਗੇ ਜੀ ਉਹ ਸਾਰਾ ਕਲੀਅਰ ਕਰਾਂਗੇ ਥੈਂਕ ਯੂ ਠੀਕ